ਤਕਲੀ ਅਸੀਂ ਗੁਰਜੰਟ ਸਿੰਘ ਜੀ ਨੂੰ ਜੋ ਤੇ ਸਾਡਾ ਛੋਟਾ ਵੀਰਆ ਉਹਨੂੰ ਇਹ ਕਿਹਣਾ ਚਾਹੁੰਦੇ ਆ ਕਿ ਸਭ ਤੋਂ ਪਹਿਲਾਂ ਤੇ ਪਸ਼ਮੀ ਸੱਭਿਆਚਾਰ ਤੇ ਬੋਲਣਾ ਕਰੇ ਬੰਦ ਬਈ ਪਸ਼ਮੀ ਸੱਭਿਆਚਾਰ ਜਿਹੜੇ ਮੋਬਾਈਲ ਤੋਂ ਬੋਲਦਾ ਪਸ਼ਮੀ ਜਿਹੜਾ ਮੱਗੇ ਵੀ ਕਹਿੰਦੀ ਜਿਹੜੇ ਜਮਨੇ ਖੜਾ ਆ ਮਗਰ ਇਹਨੇ ਜੀ ਕਹਨੇ ਜਾਂਦੇ ਹੋ ਪਸ਼ਮੀ ਸੱਭਿਆਚਾਰ ਜੇ ਇੰਨੀ ਨਫ਼ਰਤ ਸੀ ਪਸ਼ਮੀ ਸੱਭਿਆਚਾਰ ਤੋਂ ਤੇ ਬਾਹਰ ਕਿਉਂ ਗਿਆ ਭਾਰਤ ਬੈਕੀ ਕਰਦਾ ਇੱਧਰ ਆਵੇ ਇੱਥੇ ਇੱਥੇ ਕਰੇ ਨਾ business ਕੰਮ ਆਪਣਾ ਇੱਥੇ ਕਰ ਲਵੇ ਇੱਥੇ ਬਾਹਰ ਉਹਨਾਂ ਨੂੰ ਥੇ ਧੋਕੇ ਲੈਣਗੇ ਪਛਮੀ ਸੰਪੇਚਾਰ ਤੇ ਬਾਕੀ ਹੁਣ ਉਹਨੂੰ ਉਹਦਾ ਉਹਦੇ ਭਰਕ ਕੋਣ ਵਾਲੇ ਤੇ ਬੋਲਦਾ ਹਰਕ ਨੂੰ ਵਾਲਾ ਕਹਿੰਦਾ ਉਹ ਗੁਰਦਾਸ ਮਾਨ ਨੂੰ ਵੀ ਮੜਾ ਗਿਆ ਵੀ ਹੁਣ ਉਹ ਗੁਰਦਾਸ ਮਾਨ ਦੱਸ ਵੀ ਪ੍ਰਚਾਰ ਕਰੇ ਸਿੱਖ ਧਰਮ ਦਾ ਵੀ ਤੇਰਾ ਕੀ ਮਤਲਬ ਹੈ ਉਹ ਪ੍ਰਚਾਰਕ ਬਣ ਚੁਕੇ ਕਿੰਨੇ ਪ੍ਰਚਾਰ ਕਰੇ ਭਾਈ ਪੰਦਰਪਾਲ ਸਿੰਘ ਜੀ ਅੱਜ ਤੱਕ ਕਿੰਨੇ ਪ੍ਰਚਾਰ ਕਰੇ ਬਧੀਆਂ ਗੱਲਾਂ ਤੂੰ ਪ੍ਰਚਾਰ ਕਰਦਾ ਪ੍ਰਚਾਰ ਕਰ ਤੂੰ ਕਹਿੰਦਾ ਵੀ ਬੁੱਤ ਪੂਜਾ ਨਹੀਂ ਕਰਨੀ ਪੱਥਰ ਪੂਜਾ ਨਹੀਂ ਕਰਨੀ ਦੇਵੀ ਦੇਵਤਾਂ ਨੂੰ ਨਹੀਂ ਮੰਨਣਾ ਮੜੀਆਂ ਮਸਾਲਾਂ ਨੂੰ ਨਹੀਂ ਮੰਨਣਾ ਨਸ਼ਿਆਂ ਦਾ ਸੇਵਨ ਨਹੀਂ ਕਰਨਾ ਬਹੁਤ ਵਧੀਆ ਗੱਲ ਆ ਇਹ ਜਿਹੜੀ ਤੂੰ ਗੱਲ ਕਰਦਾ ਇਹ ਯਾਰ 100% ਸਹੀ ਗੱਲ ਆ ਇਹ ਤੂੰ ਹੀ ਥੋੜਾ ਕੱਲਾ ਕਹਿੰਦਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਆ ਸਾਰੇ ਪ੍ਰਚਾਰ ਕਹਿ ਰਹੇ ਆ ਪਰ ਉਹ ਕਿਸੇ ਇੱਕ ਵਿਅਕਤੀ ਵਿਸ਼ੇਸ਼ ਨੂੰ ਟਾਰਗੇਟ ਨਹੀਂ ਕਰਦੇ ਕਿਸੇ ਨੂੰ ਇੱਕ ਨੂੰ ਨਿਸ਼ਾਨਾ ਨਹੀਂ ਬਣਾਉਂਦੇ ਹਾਂ ਮੇਰਾ ਨਾਲ ਦਾ ਵੀਰਾ ਕਹਿੰਦਾ ਮਸਲ ਵੀ ਦਿਖਾ ਉਹ ਕਿਸੇ ਇੱਕ ਨੂੰ ਨਿਸ਼ਾਨਾ ਨਹੀਂ ਬਣਾਉਂਦੇ ਤੇ ਤੂੰ ਇੱਕ ਨੂੰ ਨਿਸ਼ਾਨਾ ਬਣਾ ਰਿਆ ਤੇ ਆਪਣੀ ਸਾਈਕੋਲੋਜੀ ਇਦਾਂ ਦੀ ਆ ਜੇ ਕਹਤ ਉਹਨਾਂ ਨੂੰ ਆਪਣੇ ਦਿਮਾਗ ਨੂੰ ਪਤਾ ਨਹੀਂ ਲੱਗਦੀ ਮੈਂ ਕਹਤ ਨਾ ਕੰਮ ਨਹੀਂ ਕਰਨਾ ਪਤਾ ਵੀ ਇਹ ਕੰਮ ਨਹੀਂ ਕਰਨਾ ਆਪਾਂ ਉਹ ਕੰਮ ਕਰਾਂਗੇ ਤੂੰ ਦੇਖ ਲੈ ਕਿਤੇ ਲੜਾਈ ਹੋ ਗਈ ਨਾ ਉਹ ਇੱਟ ਨਾਲ ਮਾਰੀ ਇੱਟ ਨਾਲ ਮਾਰੀ ਇੱਟ ਨਾਲ ਮਾਰੀ ਭਾਵੇਂ ਅੱਟ ਤੂੰ ਕਿਹਨਾ ਮਾਰੀ ਉਹ ਮਾਰੂ ਅੱਟ ਤੂੰ ਕਹਿ ਵੀ ਤੈਨੂੰ ਅੱਟ ਨਾ ਮਾਰੀ ਉਹ ਜਿਹੜਾ ਲੜਨ ਵਾਲਾ ਬੰਦਾ ਉਹਨੇ ਅੱਟ ਚੱਕਰ ਮਾਰਨਾ ਤੇ ਮੈਂ ਲਿਆ ਆ ਕੇ ਤੇ ਸਰਚ ਅੱਟ ਮਾਰਾ ਤੇ ਤੂੰ ਕਹਿੰਨਾ ਉਹ ਬੰਦਾ ਮਾਰਾ ਉਹ ਬੰਦਾ ਮਾਰਾ ਜਸਟੀ ਦਾ ਵਿਰੋਧ ਹੋਇਆ ਉਸ ਚੀਜ਼ ਦੀ ਪ੍ਰਾਪਤ ਹੋਰ ਜ਼ਿਆਦਾ ਵਧੀ ਤੂੰ ਬਾਕੀਆਂ ਨੂੰ ਸਭ ਹੋਰ ਫੇਮਸ ਕਰ ਰਿਹਾ ਤੇਰੇ ਕਿਸੇ ਵੀ ਗੱਲ ਦਾ ਕੋਈ ਰਪਲਾ ਹੀ ਨਹੀਂ ਕਰਦਾ ਯਾਰ ਨਾ ਬੱਪੂ ਮਾ ਨਾ ਕਰਦਾਸ ਮਾ ਜਿਹੜੇ ਹਾਂ ਵਾਲੇ ਮੋਟੇ ਜਿਹੜੇ ਅੱਜ ਕੱਲੇ ਨਵੇਂ ਆ ਉਹ ਕਰਦੇ ਹੋਣਗੇ ਪਰ ਕਿਸੇ ਵਧੀਆ ਸਿੰਗਰ ਨੇ ਤੇਰੀ ਕਿਸੇ ਵੀ ਗੱਲ ਦਾ ਰਿਪਲਾਈ ਨਹੀਂ ਕੀਤਾ ਉਹਨਾਂ ਨੇ ਰਿਪਲਾਈ ਕਰਨ ਦੀ ਜਗ੍ਹਾ ਸਮਝਿਆ ਨਹੀਂ ਕਿ ਇਹ ਬੱਚਾ ਹੈ ਲੜਕਾ ਠੀਕ ਆ ਚਲੋ ਅਸੀਂ ਆਪਾਂ ਪਰਮਾਤਮਾ ਦੇ ਨਾਮ ਗੱਲ ਕਰਦਾ ਵੀ ਇਹ ਜਿਹੜਾ ਫਾਦੂ ਤੇ ਬਖੇੜਾ ਪਾਇਆ ਹੋਇਆ ਜਿਹਦਾ ਸਿੱਟਾ ਕੋਈ ਵੀ ਨਹੀਂ ਨਿਕਲਣਾ ਬਸ ਫੇਸਬੁੱਕ ਤੇ ਆ ਗੁੱਠੇ ਮਾਰਨ ਵਾਲੇ ਤੂੰ ਟੈਕਸੀ ਚਲਾਉਣਾ ਹੈ ਬਹਿਲਾ ਬੈਠਾ ਰਹਿਣਾ ਵੀਡੀਓ ਬਣਾ ਕੇ ਪਾ ਰਹਿਣਾ ਅੱਧਾ-ਅੱਧਾ ਘੰਟਾ ਯਾਰ ਅੱਧਾ ਘੰਟਾ ਸਾਢੇ ਤੋਂ ਟਾਈਮ ਹੀ ਨਹੀਂ ਤੇਰੀ ਵੀਡੀਓ ਦੇਖੀਏ ਘੰਟਾ-ਘੰਟੇ ਦੀ ਵੀਡੀਓ ਇਹ ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਬਣਾ ਹੁਣ ਗਰਦਾਸ ਮਾਨ ਕੋਈ ਵੀ ਕੌਣ ਆਲਾ ਯਾਰ ਉਹ ਸਾਰਿਆਂ ਦਾ ਸਾਂਝਾ ਕੋਉਂਦੇ ਆ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਾ ਕੋਣ ਭਲੇ ਕੋ ਬੰਦੇ ਮੈਂ ਕਹਿੰਦਾ ਹੁੰਦਾ ਬਈ ਜਸਟ ਫੋਰ ਓਨਲੀ 14 ਕਲਾ ਸੰਪੂਰਨ ਹੋਏ ਰਾਮਕੰਦਰ ਜੀ 16 ਕਲਾ ਸੰਪੂਰਨ ਹੋਏ ਕ੍ਰਿਸ਼ਨ ਜੀ ਮੌਕੇ ਦੇ ਅਵਤਾਰ ਹੋਏ ਇਹ ਸਾਰੇ ਤੇ ਬਾਕੀ ਤੁਸੀਂ ਬਾਬਾ ਬਦਨ ਦਾਸ ਸਿੰਘ ਜੀ ਦੀ ਕਹਾਣੀ ਸੁਣੀ ਸੁਣੀ ਆ ਉਹਨਾਂ ਨੇ ਸਾਰਾ ਉਹ ਜਿਹੜੀ ਸੀਗੀ ਕਾਲੀ ਮਾਤਾ ਉਹਨੇ ਗੜਾਸੇ ਦੇ ਨਾਲ ਜਿੱਦਾਂ ਵੱਡੇ ਸਾਰਾ ਕੁਝ ਕੀਤਾ ਉਹਨਾਂ ਦਾ ਖਾਲੇ ਰੰਗ ਦੀ ਦੇਵੀ ਪ੍ਰਗਟ ਹੋਈ ਉਹਨੇ ਫੜ ਲਿਆ ਗੜਾਸਾ ਸਭ ਰਾਤ ਤੇ ਸਾਰਿਆਂ ਦੀ ਗੱਲਬਾਤ ਆਈ ਆ ਇਹ ਚੀਜ਼ਾਂ ਚਲੋ ਇਤਿਹਾਸ ਮੁਤਾਬਕ ਹੋਈਆਂ ਜਿੱਦਾਂ ਵੀ ਆਪਾਂ ਇਹਨਾਂ ਨੂੰ ਮਾੜਾ ਨਹੀਂ ਕਹਿ ਸਕਦੇ ਅਸੀਂ ਆਪਣੇ ਧਰਮ ਦੀ ਸੋਭਾ ਵੜਾਈ ਕਰਨੀ ਆ ਸਾਨੂੰ ਦੂਸਰੇ ਦਾ ਕੋਈ ਮਤਲਬ ਨਹੀਂ ਹੈ ਕੋਈ ਚੰਗਾ ਕਵੇ ਜਾਂ ਕੋਈ ਮਾੜਾ ਕਵੇ ਠੀਕ ਆ ਦੂਸਰੇ ਧਰਮ ਨੂੰ ਅਸੀਂ ਮਾੜਾ ਨਹੀਂ ਕਹਿਣਾ ਤੇ ਗਰਦਾਸ ਮਾਨ ਤੇਰਾ ਇਕੱਲੇ ਦਾ ਫੜੋ ਆ ਜਾਣ ਤਾਂ ਹੋਵੇ ਵੀ ਉਹ ਮਰੇ ਹੋਏ ਦਾ ਮੁੱਛਾ ਰੱਖ ਕੇ ਦਾੜੀ ਰੱਖ ਕੇ ਤੇ ਫੇ ਕਵੇ ਜੈ ਮਸਤਾ ਦੀ ਬੋਲੋ ਜੈ ਮਸਤਾ ਦੀ ਬੋਲੋ ਜਾ ਉਹ ਕਵੇ ਵੀ ਜੈ ਮਾਤਾ ਦੀ ਬੋਲੋ ਜੈ ਮਾਤਾ ਦੀ ਬੋਲੋ ਤੂੰ ਉਹ ਨਹੀਂ ਕਹਿ ਸਕਦਾ ਉਹ ਹਰ ਕਦਮ ਜੋ ਐਂਟਰਟੇਨਮੈਂਟ ਇਹ ਲਿਖਾਉਂਦੇ ਆ ਠੀਕ ਆ